ਮੰਮਾ, ਅੱਜ ਗੁਰਪੁਰਬ ਆ, ਤੁਸੀਂ ਕੀ special ਬਣਾ ਰਹੇ ਆ ਅੱਜ?
ਅੱਜ ਨਾ ਮੈਂ ਗੁਰਪੁਰਬ ਤੇ ਇੱਕ ਤਾਂ ਕੜਾਹ ਪ੍ਰਸ਼ਾਦ ਬਣਾਉਂਗੀ, ਇੱਕ ਮੈਂ ਬਣਾਉਂਗੀ ਪਕੌੜੇ। Welcome to my channel. ਅੱਜ ਅਸੀਂ ਬਾਬਾ ਜੀ ਦੇ ਜਨਮ ਦਿਨ ਤੇ ਕੜਾਹ ਪ੍ਰਸ਼ਾਦ ਤੇ ਪਕੌੜੇ ਬਣਾਵਾਂਗੇ ਇਸ ਖੁਸ਼ੀ ਦੇ ਵਿੱਚ, ਤੇ ਉਹ ਵੀ ਮੈਂ ਤੁਹਾਡੇ ਸਾਰਿਆਂ ਦੇ ਨਾਲ ਹੀ ਬਣਾਉਂਗੀ। ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਹਾਂਜੀ, ਪਹਿਲਾਂ ਮੈਂ ਆਪਣੀ ਜ਼ਰੂਰਤ ਦੇ ਅਨੁਸਾਰ ਜਿਹੜਾ ਹੈਗਾ ਆਟਾ ਲੈ ਲਿਆ, ਮੈਂ ਜਿੰਨਾ ਕੁ ਕੜਾਹ ਪ੍ਰਸ਼ਾਦ ਤਿਆਰ ਕਰਨਾ ਆ, ਤੇ ਉਸ ਦਾ ਮੈਂ ਤੀਸਰਾ ਹਿੱਸਾ ਜਿਹੜਾ ਚੀਨੀ ਲਈ ਆ। ਤੁਸੀਂ ਇਹਨੂੰ ਵੱਧ ਘੱਟ ਆਪਣੇ ਟੇਸਟ ਦੇ ਅਕੋਰਡਿੰਗਲੀ ਕਰ ਸਕਦੇ ਆ, ਤੇ ਆਪਾਂ ਬਹੁਤ ਜਲਦੀ ਇਹ ਜਿਹੜਾ ਕੜਾਹ ਪ੍ਰਸ਼ਾਦ ਤਿਆਰ ਕਰ ਲਵਾਂਗੇ। ਤੋਂ ਪਹਿਲਾਂ ਮੈਂ ਇੱਕ ਪੈਨ ਲਿਆ ਆ ਤੇ ਆਪਾਂ ਇਹਦੇ ਵਿੱਚ ਦੇਸੀ ਘਿਓ ਪਾ ਲਵਾਂਗੇ। ਹਾਂਜੀ, ਦੇਖੋ, ਮੈਂ ਇੱਕ ਵੱਡੇ ਚਮਚੇ ਦੇ ਕਰੀਬ ਜਿਹੜਾ ਦੇਸੀ ਘਿਓ ਲੈ ਲਿਆ ਆ। ਆਪਾਂ ਇਹਨੂੰ ਪੂਰੀ ਤਰ੍ਹਾਂ ਮੈਲਟ ਹੋਣ ਦੇਵਾਂਗੇ। ਇਹ ਜਿਹੜਾ ਘਿਓ ਆ, ਇਹ ਵੀ ਮੈਂ ਘਰ ਵਿੱਚ ਤਿਆਰ ਕੀਤਾ ਆ। ਮੈਂ ਜਿਹੜਾ ਬਾਹਰਲਾ ਘਿਓ ਜਿਹੜਾ ਆ ਘੱਟ ਵਰਤਦੀ ਆ, ਆਪਣਾ ਜਿਹੜਾ ਘਿਓ ਆ ਮੈਂ ਘਰੇ ਬਣਾਉਂਦੀ ਆ ਤੇ ਉਹ ਵਾਲਾ ਯੂਜ਼ ਕਰਦੀ ਆ। ਹੁਣ ਆਪਾਂ ਦੇਖਦੇ ਆ ਘਿਓ ਜਿਹੜਾ ਮੈਲਟ ਹੋ ਗਿਆ। ਤੁਸੀਂ ਦੇਸੀ ਘਿਓ ਵੀ ਲੈ ਸਕਦੇ ਆ ਜਾਂ ਤੁਸੀਂ ਕੋਈ ਵੀ ਜਿਹੜਾ ਖਾਣਾ ਪਸੰਦ ਕਰੋ ਆਇਲ ਲੈ ਸਕਦੇ ਆ। ਮੈਂ ਇੱਧਰ ਦੇਸੀ ਘਿਓ ਲੈ ਲਿਆ ਸੀਗਾ। ਹੁਣ ਆਪਾਂ ਵਿੱਚ ਇਹਦੇ ਆਟਾ ਪਾਵਾਂਗੇ। ਜੀ ਦੇਖੋ, ਇੱਕ ਮੈਂ ਕੌਲੀ ਜਿਹੜੀ ਆ ਲੈ ਲਈ ਆ ਕਰੀਬ ਕਰੀਬ। ਇੱਕ ਗੱਲ ਹੋਰ ਆ ਕਿ ਜਿਹੜਾ ਮੈਂ ਆਟਾ ਆ ਉਹ ਛਾਣਦੀ ਨਹੀਂ ਹੁੰਦੀ, ਮੈਂ ਐਸੇ ਤਰੀਕੇ ਹੀ ਖਾਣਾ ਬਣਾਉਣ ਲਈ ਯੂਜ਼ ਕਰਦੀ ਆ ਤੇ ਇਸੇ ਤਰੀਕੇ ਹੀ ਮੈਂ ਪ੍ਰਸ਼ਾਦ ਬਣਾਉਣ ਲਈ ਯੂਜ਼ ਕੀਤਾ ਆ, ਕਿਉਂਕਿ ਇਹਦੇ ਵਿੱਚ ਜਿਹੜਾ ਬੂਰਾ ਹੁੰਦਾ ਆ ਉਹ ਸਾਡੀ ਸਿਹਤ ਲਈ ਬਹੁਤ ਵਧੀਆ ਹੁੰਦਾ ਆ। ਇਸ ਲਈ ਬਿਨਾਂ ਛਾਣੇ ਆਟਾ ਮੈਂ ਜਿਹੜਾ ਯੂਜ਼ ਕਰਦੀ ਹੁੰਦੀ ਆ। ਹੁਣ ਦੇਖੋ, ਘਿਓ ਜਿਹੜਾ ਸਾਡਾ ਘੱਟ ਪੈ ਗਿਆ ਆ ਤੇ ਆਪਾਂ ਜਿਹੜਾ ਘਿਓ ਲੋੜ ਅਨੁਸਾਰ ਹੋਰ ਪਾ ਲੈਣਾ ਆ। ਹਾਂਜੀ, ਦੇਖੋ, ਇੰਨਾ ਕੁ ਜਿਹੜਾ ਆ ਮੈਂ ਘਿਓ ਹੋਰ ਪਾ ਲਿਆ ਕਿ ਆਹ ਜਿਹੜੀ ਕੜਛੀ ਆ ਮੇਰੀ ਅੱਛੀ ਤਰ੍ਹਾਂ ਚੱਲ ਰਹੀ ਹੈ ਵਿੱਚ। ਬਸ ਇਸ ਤਰ੍ਹਾਂ ਮੈਂ ਮੀਡੀਅਮ ਅੱਗ ਤੇ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਭੁੰਨਣਾ ਆ। ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਹੁੰਦੀ ਆ, ਉਸ ਤੋਂ ਸਾਨੂੰ ਪਤਾ ਲੱਗ ਜਾਂਦਾ ਕਿ ਜਿਹੜਾ ਸਾਡਾ ਆਟਾ ਆ ਭੁੱਜ ਚੁੱਕਾ ਆ। ਅੱਗ ਜਿਹੜੀ ਆ ਮੀਡੀਅਮ ਰੱਖਣੀ ਆ। ਹਾਂਜੀ, ਦੇਖੋ, ਮੀਡੀਅਮ ਮੀਡੀਅਮ ਅੱਗ ਤੇ ਅਸੀਂ, ਮੀਡੀਅਮ ਮੀਡੀਅਮ ਅੱਗ ਤੇ ਦੇਖੋ ਅਸੀਂ ਇਸ ਤਰੀਕੇ ਦੇ ਨਾਲ ਚਲਾਉਂਦੇ ਜਾ ਰਹੇ ਹਾਂ ਤੇ ਜਿਹੜਾ ਆ ਆਟਾ ਆ ਹੌਲੀ ਹੌਲੀ ਭੁੱਜਦਾ ਜਾ ਰਿਹਾ। ਥੋੜ੍ਹਾ ਜਿਹਾ ਇਹਦਾ ਕਲਰ ਚੇਂਜ ਹੋਇਆ, ਪਰ ਹਜੇ ਥੋੜ੍ਹਾ ਜਿਹਾ ਅਸੀਂ ਇਹਨੂੰ ਹੋਰ ਭੁੰਨਾਂਗੇ ਵਧੀਆ ਤਰੀਕੇ ਦੇ ਨਾਲ। ਜਦੋਂ ਇਹ ਬਰਾਊਨ ਹੋ ਗਿਆ, ਵਧੀਆ ਜਿਹੀ ਖੁਸ਼ਬੂ ਆਉਣੀ ਸ਼ੁਰੂ ਹੋ ਗਈ, ਉਦੋਂ ਅਸੀਂ ਇਹਦੇ ਵਿੱਚ ਅਗਲਾ ਜਿਹੜਾ ਆ ਸਮਾਨ ਜਿਹੜਾ ਪਾਵਾਂਗੇ। ਦੇਖੋ, ਜਿਹੜਾ ਆਟਾ ਸੀ ਉਹਨੇ ਘਿਓ ਛੱਡਣਾ ਸ਼ੁਰੂ ਕਰ ਲਿਆ ਆ। ਦੇਖੋ, ਹੋਰ ਵੀ ਈਜ਼ੀਲੀ ਜਿਹੜਾ ਚਮਚ ਆ ਚੱਲ ਰਿਹਾ ਆ। ਥੋੜ੍ਹਾ ਜਿਹਾ ਅਸੀਂ ਹੋਰ ਭੁੰਨ ਲਾਂਗੇ। ਮੈਂ ਨਾ ਆਟਾ ਜਿਹੜਾ ਆ ਕੱਚਾ ਨਹੀਂ ਰੱਖਣਾ ਚਾਹੁੰਦੀ, ਬਿਲਕੁਲ ਅੱਛੀ ਤਰ੍ਹਾਂ ਇਹ ਜਿਹੜਾ ਰੋਸਟ ਹੋਇਆ ਹੋਊਗਾ ਨਾ, ਪ੍ਰਸ਼ਾਦ ਬਹੁਤ ਟੇਸਟੀ ਬਣਦਾ ਫਿਰ।
ਇਹਨੂੰ ਥੋੜ੍ਹਾ ਥੋੜ੍ਹਾ ਅਸੀਂ ਹੋਰ ਇਸ ਤਰੀਕੇ ਦੇ ਨਾਲ ਭੁੰਨੀ ਜਾਵਾਂਗੇ। ਬੜੀ ਵਧੀਆ ਤਰੀਕੇ ਦੇ ਨਾਲ ਜਿਹੜਾ ਚਮਚਾ ਚੱਲ ਰਿਹਾ ਆ। ਵੈਸੇ ਵੀ ਬਾਬਾ ਜੀ ਦਾ ਜਨਮ ਦਿਨ ਆ ਤੇ ਕੜਾਹ ਪ੍ਰਸ਼ਾਦ ਤਾਂ ਟੇਸਟੀ ਬਣੂਗਾ ਹੀ। ਹਾਂਜੀ, ਦੇਖੋ ਅੱਛੀ ਤਰ੍ਹਾਂ ਭੁੱਜ ਗਿਆ ਆ ਆਟਾ। ਤੇ ਹੁਣ ਆਪਾਂ ਜਿਹੜੇ ਡਰਾਈ ਫਰੂਟ, ਮੈਂ ਸੌਗੀ ਪਾਈ ਆ ਤੇ ਦੋ ਤਿੰਨ ਸਿਰਫ ਦਾਣੇ ਬਦਾਮ ਦੇ ਪਾਏ ਆ। ਤੁਸੀਂ ਡਰਾਈ ਫਰੂਟ ਆਪਣੀ ਮਰਜ਼ੀ ਨਾਲ ਪਾ ਸਕਦੇ ਆ। ਬਸ 2 ਕੁ ਮਿੰਟ ਇਹਨੂੰ ਇਸ ਤਰੀਕੇ ਦੇ ਨਾਲ ਹਿਲਾ ਲੈਣਾ ਆ। ਕੋਈ ਵੀ ਡਰਾਈ ਫਰੂਟ ਜਿਹੜਾ ਤੁਸੀਂ ਪਸੰਦ ਕਰੋ ਪਾ ਸਕਦੇ ਆ। ਜ਼ਿਆਦਾਤਰ ਵੈਸੇ ਸੌਗੀ ਤੇ ਬਦਾਮ ਹੀ ਪਾ ਲੈਂਦੇ ਆ ਸਾਰੇ। ਤੇ ਆਪਾਂ ਹੁਣ ਦੇਖਦੇ ਆ ਇਹ ਚੀਜ਼ ਜਿਹੜੀ ਆ ਪਾ ਕੇ, ਜਿਹੜੀ ਸੌਗੀ ਆ ਤੇ ਬਦਾਮ ਆ, ਉਸ ਤੋਂ ਬਾਅਦ ਅਸੀਂ ਜਿੰਨਾ ਆਟਾ ਲਿਆ ਸੀ ਉਹਦੇ ਬਰਾਬਰ ਹੀ ਪਾਣੀ ਪਾਵਾਂਗੇ। ਦੇਖੋ, ਬਰਾਬਰ ਪਾਣੀ ਪਾ ਕੇ ਨਾਲ ਦੀ ਨਾਲ ਅਸੀਂ ਚੀਨੀ ਵੀ ਪਾ ਦਾਂਗੇ। ਦੋਨੋਂ ਚੀਜ਼ਾਂ ਪਾ ਕੇ ਇੱਕ ਸਮੇਂ ਹੀ ਦੋਨੋਂ ਚੀਜ਼ਾਂ ਪਾਉਣੀਆਂ ਆ। ਅੱਛੀ ਤਰ੍ਹਾਂ ਹਿਲਾਵਾਂਗੇ। ਇਹਦੇ ਨਾਲ ਕੀ ਹੋਣਾ ਆ, ਜਿਹੜੀ ਚੀਨੀ ਆ ਉਹ ਵੀ ਘੁਲ ਜਾਣੀ ਆ ਤੇ ਜਿਹੜਾ ਸਾਡਾ ਪ੍ਰਸ਼ਾਦ ਆ ਬਹੁਤ ਵਧੀਆ ਬਣਨਾ। ਹਾਂਜੀ, ਦੇਖੋ ਜਿੱਦਾਂ ਹੀ ਅਸੀਂ ਚੀਨੀ ਤੇ ਪਾਣੀ ਪਾਉਣਾ ਆ, ਦੇਖੋ ਨਾਲ ਦੀ ਨਾਲ ਅਸੀਂ ਹਿਲਾਈ ਜਾਣਾ ਆ ਤੇ ਇਹ ਦੇਖੋ ਕਿੰਨੀ ਜਲਦੀ ਪਾਣੀ ਸੁੱਕ ਰਿਹਾ ਆ। ਅੱਗ ਜਿਹੜੀ ਅਸੀਂ ਮੀਡੀਅਮ ਰੱਖਣੀ ਆ। ਦੇਖੋ ਚੀਨੀ ਜਿਹੜੀ ਬਿਲਕੁਲ ਘੁਲ ਗਈ ਆ, ਕਿਉਂਕਿ ਪਾਣੀ ਜਲਦੀ ਗਰਮ ਹੋ ਗਿਆ ਸੀ ਤੇ ਗਰਮ ਪਾਣੀ ਦੇ ਵਿੱਚ ਚੀਨੀ ਜਿਹੜੀ ਆ ਬਹੁਤ ਜਲਦੀ ਘੁਲਦੀ ਆ। ਬਹੁਤ ਵਧੀਆ ਪ੍ਰਸ਼ਾਦ ਬਣਿਆ ਆ। ਹੁਣ ਇਹਨੂੰ ਥੋੜ੍ਹੀ ਦੇਰ ਅਸੀਂ ਇਸ ਤਰੀਕੇ ਉੱਤੇ ਰੱਖਾਂਗੇ, ਹਲਕਾ ਹਲਕਾ ਘਿਓ ਛੱਡ ਦੇਗਾ ਤੇ ਫਿਰ ਜਿਹੜਾ ਪ੍ਰਸ਼ਾਦ ਸਾਡਾ ਤਿਆਰ ਹੋ ਜਾਣਾ ਹੈ। ਦੇਖੋ, ਸਾਨੂੰ ਉਦੋਂ ਪਤਾ ਲੱਗ ਜਾਣਾ ਕਿ ਸਾਡਾ ਜਿਹੜਾ ਪ੍ਰਸ਼ਾਦ ਬਣ ਗਿਆ, ਕਿਉਂਕਿ ਇਹ ਦੇਖੋ ਬਰਤਨ ਜਿਹੜਾ ਹੈਗਾ ਉਹਨੂੰ ਛੱਡਣ ਲੱਗ ਗਿਆ। ਦੇਖੋ, ਬਿਲਕੁਲ ਬਰਤਨ ਦੇ ਨਾਲ ਨਹੀਂ ਲੱਗ ਰਿਹਾ ਤੇ ਪ੍ਰਸ਼ਾਦ ਬਣ ਗਿਆ ਸਾਡਾ। ਹੁਣ ਅਸੀਂ ਇਹਨੂੰ ਨੀਚੇ ਉਤਾਰ ਲਾਂਗੇ। ਹੁਣ ਨਾ ਅਸੀਂ ਪਕੌੜੇ ਬਣਾਵਾਂਗੇ। ਇਹਦੇ ਵਿੱਚ ਮੈਂ ਦੋ ਪਿਆਜ਼ ਮੀਡੀਅਮ ਸਾਈਜ਼ ਦੇ ਕੱਟੇ ਆ, ਗੋਭੀ ਆ, ਉਹਨੂੰ ਪਹਿਲਾਂ ਗਰਮ ਪਾਣੀ 'ਚ ਮੈਂ ਕਰ ਲਿਆ ਸੀ ਗੋਭੀ ਨੂੰ। ਗੋਭੀ ਆ ਤੇ ਥੋੜ੍ਹੇ ਜਿਹੇ ਮੈਂ ਆਲੂ ਜਿਹੜੇ ਆ ਉਹ ਮੈਂ ਆਲੂ ਪਾ ਲੂੰਗੀ। ਪਹਿਲਾਂ ਮੈਂ ਇਹ ਸਾਰਾ ਸਮਾਨ ਕੱਟ ਕੇ ਰੱਖ ਲਿਆ ਸੀਗਾ ਤੇ ਹੁਣ ਆਪਾਂ ਇਹਨਾਂ ਨੂੰ ਇਕੱਠਾ ਕਰਕੇ ਫਿਰ ਇੱਕ ਵਾਰੀ ਫਿਰ ਵਾਸ਼ ਕਰ ਲਾਂਗੇ ਤਾਂ ਕਿ ਇਹ ਵਧੀਆ ਤਰੀਕੇ ਦੇ ਨਾਲ ਸਾਫ਼ ਹੋ ਜਾਵੇ। ਵੈਸੇ ਮੈਂ ਪਹਿਲਾਂ ਵੀ ਇਹਨਾਂ ਨੂੰ ਗਰਮ ਪਾਣੀ 'ਚ ਗੋਭੀ ਵਗੈਰਾ ਨੂੰ ਭਿਗੋ ਲਿਆ ਸੀਗਾ ਤੇ ਇੱਕ ਵਾਰੀ ਆਪਾਂ ਫਾਈਨਲ ਧੋ ਲੈਂਦੇ ਆ।
ਚਲੋ ਹਾਂਜੀ, ਇਹ ਸਾਰਾ ਸਮਾਨ ਜਿਹੜਾ ਅੱਛੀ ਤਰੀਕੇ ਨਾਲ ਧੋਣ ਤੋਂ ਬਾਅਦ ਆਪਾਂ ਇੱਕ ਬਰਤਨ 'ਚ ਇਹਨੂੰ ਸ਼ਿਫਟ ਕਰ ਲਾਂਗੇ, ਜਿਹਦੇ ਵਿੱਚ ਅਸੀਂ ਬੇਸਣ ਵਗੈਰਾ ਸਾਰਾ ਮਿਕਸ ਕਰਾਂਗੇ। ਦੇਖੋ, ਮਿਰਚਾਂ ਮੈਂ ਕੁਛ ਕੱਟ ਕੇ ਵੀ ਪਾ ਲਈਆਂ, ਕੁਛ ਮੈਂ ਇਹਦੇ ਵਿੱਚ ਕੱਟ ਦੇ ਕੇ ਨਾ ਸਬੂਤੀ ਮਿਰਚ ਪਾਈ ਆ। ਉਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਸਕਿਪ ਵੀ ਕਰ ਸਕਦੇ ਜੇ ਨਹੀਂ ਵੀ ਖਾਣੀ ਤਾਂ। ਹਾਂਜੀ, ਕੁਛ ਮੈਂ ਪਿਆਜ਼ ਦੀਆਂ ਜਿਹੜੀਆਂ ਹਰੀਆਂ ਭੂਕਾਂ ਔਰ ਧਨੀਆ ਜਿਹੜਾ ਆਪਾਂ ਧੋ ਕੇ ਇਹ ਵੀ ਵਿੱਚ ਪਾਉਣਾ ਹੈ। ਹਾਂਜੀ, ਪਕੌੜਿਆਂ ਵਾਸਤੇ ਮੈਂ ਸਾਬੂਤਾ ਧਨੀਆ, ਪੰਜ ਦਾਣੇ ਜਿਹੜੇ ਕਾਲੀ ਮਿਰਚ ਦੇ ਪਾਉਂਗੀ। ਇਹਨੂੰ ਮੈਂ ਅਲੱਗ ਤੋਂ ਇਸ ਤਰੀਕੇ ਦੇ ਨਾਲ ਥੋੜ੍ਹਾ ਜਿਹਾ ਕੁੱਟ ਕੇ ਪਾਉਂਗੀ। ਦੇਖੋ, ਇਸ ਤਰੀਕੇ ਨਾਲ ਜਦੋਂ ਅਸੀਂ ਕੁੱਟ ਕੇ ਥੋੜ੍ਹਾ ਥੋੜ੍ਹਾ ਮਸਾਲਾ ਜਿਹੜਾ ਖੜਾ ਪਾਉਂਦੇ ਆ ਨਾ, ਖੜਾ ਮਸਾਲਾ ਕੁੱਟ ਕੇ ਪਾਓ ਤੇ ਟੇਸਟ ਬਹੁਤ ਵਧੀਆ ਆਉਂਦਾ ਆ। ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ, ਜਿਹਦੇ ਵਿੱਚ ਮੈਂ 1 ਚਮਚ ਜਿਹੜਾ ਨਮਕ ਦਾ ਪਾਇਆ, ਇੱਕ ਆਪਾਂ ਹੋਰ ਪਾ ਲੈਂਦੇ, ਬਸ ਆਪਣੇ ਟੇਸਟ ਦੇ ਅਕੋਰਡਿੰਗਲੀ ਤੁਸੀਂ ਨਮਕ ਪਾ ਲੈਣਾ। ਹਾਂਜੀ, 1 ਚਮਚ ਮੈਂ ਕਿਚਨ ਕਿੰਗ ਮਸਾਲਾ ਪਾਉਂਗੀ। ਹਾਂਜੀ, ਘਰ ਵਿੱਚ ਸੁਕਾਇਆ ਕੜ੍ਹੀ ਪੱਤਾ 2 ਚਮਚ। ਦੇਖੋ, ਇਹ ਸਾਰੀਆਂ ਚੀਜ਼ਾਂ ਪਾਉਣ ਨਾਲ ਨਾ ਇੱਕ ਇਹ ਪਕੌੜੇ ਮੈਡੀਸਨਲ ਬਣ ਜਾਣੇ ਆ, ਇਹਦੀਆਂ ਚੀਜ਼ਾਂ ਅਸੀਂ ਪਾਉਂਦੇ ਆ। 1 ਚਮਚ ਮੈਂ ਇਹਦੇ ਰੈੱਡ ਚਿੱਲੀ ਪਾਊਡਰ ਪਾ ਲੂੰਗੀ। ਹਾਂਜੀ, ਜਿਹੜੀ ਅਜਵਾਇਣ 1 ਚਮਚ ਹੈ, ਉਹ ਮੈਂ ਹੱਥ ਨਾਲ ਇਸ ਤਰ੍ਹਾਂ ਕ੍ਰਸ਼ ਕਰਕੇ ਪਾਉਂਗੀ। ਹਾਂਜੀ, ਇੱਧਰ ਮੈਂ 2 ਚਮਚ ਜੀਰਾ ਪਾਉਂਗੀ। ਫਾਈਨਲੀ ਅਸੀਂ ਬੇਸਨ ਜਿਹੜਾ ਆ ਪਾ ਰਹੇ ਆ। ਬੇਸਨ ਤੁਸੀਂ ਛਾਣ ਕੇ ਪਾ ਲੈਣਾ ਇਸ ਤਰੀਕੇ ਨਾਲ। ਬੇਸਨ ਅਸੀਂ ਓਨਾ ਪਾਉਣਾ ਆ ਕਿ ਜਿਹੜਾ ਸਾਡਾ ਸਾਰਾ ਮਟੀਰੀਅਲ ਹੈ ਉਹ ਬਾਈਂਡ ਹੋ ਜਾਵੇ, ਉਸ ਹਿਸਾਬ ਨਾਲ ਜਿਹੜਾ ਆਪਾਂ ਬੇਸਣ ਪਾ ਲੈਣਾ ਹੈ। ਇੱਕ ਚੁਟਕੀ ਦੇ ਕਰੀਬ ਜਿਹੜੀ ਆਪਾਂ ਕਲਰ ਪਾ ਲੈਣਾ ਹੈ। ਇਹ ਆਪਸ਼ਨਲ ਹੈ ਬਿਲਕੁਲ, ਤੁਸੀਂ ਨਾ ਪਾਓ, ਮੈਨੂੰ ਅੱਛਾ ਲੱਗਦਾ ਹੈ ਕਿਉਂਕਿ ਕਲਰ ਵਧੀਆ ਆਉਂਦਾ ਪਕੌੜਿਆਂ ਦਾ। ਹੁਣ ਅਸੀਂ ਇਹਨੂੰ ਪਾਣੀ ਪਾ ਕੇ ਮਿਕਸ ਕਰਾਂਗੇ। ਇਹ ਅਸੀਂ ਓਨਾ ਹੀ ਪਾਉਣਾ ਆ ਜਿਹਦੇ ਨਾਲ ਇਹ ਬਾਈਂਡ ਹੋ ਜਾਵੇ ਅੱਛੀ ਤਰੀਕੇ ਨਾਲ। ਜੀ ਦੇਖੋ, ਮਿਕਸਚਰ ਜਿਹੜਾ ਆ ਰੈਡੀ ਹੋ ਗਿਆ ਆ। ਇਹਦੇ ਵਿੱਚ ਮੈਂ ਹੋਰ ਬੇਸਣ ਪਾਇਆ ਸੀ ਤਾਂ ਕਿ ਇੰਨਾ ਕੁ ਜਿਹੜਾ ਹੈਗਾ ਆ ਬਾਈਂਡ ਜਿਹਾ ਹੋ ਜਾਵੇ। ਤੇ ਆਪਾਂ ਹੁਣ ਚਲੋ ਬਣਾਉਂਦੇ ਆ ਪਕੌੜੇ।
ਤੇਲ ਦੇਖੋ ਬਹੁਤ ਵਧੀਆ ਗਰਮ ਹੋਣਾ ਚਾਹੀਦਾ ਹੈ, ਫਿਰ ਜਿਹੜੇ ਪਕੌੜੇ ਬਹੁਤ ਵਧੀਆ ਬਣਦੇ ਆ। ਤੁਸੀਂ ਮਿਕਸ ਪਕੌੜੇ ਵੀ ਬਣਾ ਸਕਦੇ, ਜਿਸ ਤਰ੍ਹਾਂ ਮੈਂ ਮਟੀਰੀਅਲ ਮਿਕਸ ਕੀਤਾ, ਕੱਲੇ ਕੱਲੇ ਵੀ ਗੋਭੀ ਦੇ, ਕੱਲੇ ਆਲੂ ਦੇ, ਵੱਖਰੇ ਵੱਖਰੇ ਵੀ ਬਣਾ ਸਕਦੇ ਆ। ਮੈਂ ਮਿਕਸ ਮਟੀਰੀਅਲ ਕਰਕੇ ਬਣਾਇਆ, ਅੱਜ ਮਿਕਸ ਪਕੌੜੇ ਬਣਾ ਰਹੀ ਹਾਂ ਮੈਂ। ਹਾਂਜੀ, ਇਸ ਤਰੀਕੇ ਤੁਸੀਂ ਇਹਨਾਂ ਨੂੰ ਪਲਟਾ ਦੇਣਾ ਆ। ਪਲਟਾ ਕੇ ਨਾ ਮੀਡੀਅਮ ਮੀਡੀਅਮ ਅੱਗ ਤੇ ਪਕੌੜੇ ਬਣਾਉਣੇ, ਜਦੋਂ ਵੀ ਬਣਾਉਣੇ ਆ ਮੀਡੀਅਮ ਅੱਗ ਤੇ ਪਕੌੜੇ ਬਣਾਉਣੇ, ਫਿਰ ਨਾ ਇਹ ਅੰਦਰ ਤੱਕ ਜਿਹੜੇ ਪੱਕਦੇ ਆ। ਨਹੀਂ ਤਾਂ ਫਿਰ ਜੇ ਅਸੀਂ ਤੇਜ਼ ਅੱਗ ਕਰਕੇ ਬਣਾਈਏ ਨਾ, ਫਿਰ ਇਹ ਉੱਪਰੋਂ ਉੱਪਰੋਂ ਜਿਹੜੇ ਆ ਪੱਕ ਜਾਂਦੇ ਆ, ਨੀਚਿਓਂ ਨਹੀਂ ਪੱਕਦੇ ਵਿੱਚੋਂ। ਇਹਨਾਂ ਨੂੰ ਅਸੀਂ ਅੰਦਰ ਤੱਕ ਪਕਾਉਣ ਵਾਸਤੇ ਮੀਡੀਅਮ ਅੱਗ ਰੱਖਣੀ, ਟਾਈਮ ਥੋੜ੍ਹਾ ਜ਼ਿਆਦਾ ਲੱਗਦਾ ਆ, ਪਰ ਬਣਦੇ ਵਧੀਆ। ਹਾਂਜੀ, ਦੇਖੋ ਪਕੌੜੇ ਜਿਹੜੇ ਆ ਮੀਡੀਅਮ ਮੀਡੀਅਮ ਅੱਗ ਰੱਖ ਕੇ ਨਾ ਬਹੁਤ ਵਧੀਆ ਤਿਆਰ ਹੋਏ ਆ। ਤੇ ਹੁਣ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਇਸੇ ਤਰੀਕੇ ਨਾਲ ਬਾਕੀ ਪਕੌੜੇ ਬਣਾ ਕੇ ਵੀ ਆਪਾਂ ਤਿਆਰ ਕਰ ਲੈਂਦੇ ਆ। ਦੇਖੋ, ਹਾਂਜੀ, ਇਹ ਦੇਖੋ ਇਸ ਤਰੀਕੇ ਦੇ ਨਾਲ ਆਪਾਂ ਪਕੌੜੇ ਜਿਹੜੇ ਆ ਕੱਢ ਲੈਣੇ ਆ। ਦੇਖੋ ਬਹੁਤ ਜ਼ਿਆਦਾ ਖੁਸ਼ਬੂ ਵਧੀਆ ਆ ਰਹੀ ਆ ਤੇ ਉੱਪਰੋਂ ਦੀ ਬਾਬਾ ਜੀ ਦਾ ਜਨਮ ਦਿਨ ਆ ਤੇ ਹੋਰ ਵੀ ਖੁਸ਼ੀ ਹੋ ਰਹੀ ਆ।
ਵਾਓ ਮੰਮਾ, ਇਹ ਤਾਂ ਬਹੁਤ ਵਧੀਆ ਬਣੇ ਆ।
ਹਾਂ, ਬਹੁਤ ਟੇਸਟੀ ਵੀ ਬਹੁਤ ਬਣੇ ਆ। ਔਰ ਉੱਪਰੋਂ ਦੀ ਇੱਕ ਗੱਲ ਦੀ ਖੁਸ਼ੀ ਹੈ ਕਿ ਬਾਬਾ ਜੀ ਦੇ ਜਨਮ ਦਿਨ ਤੇ ਅਸੀਂ ਇਹ ਬਣਾ ਪਾਏ। ਔਰ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਵਾਰ ਫਿਰ ਪ੍ਰਕਾਸ਼ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਹਾਂਜੀ, ਮੈਂ ਤਾਂ ਅੱਜ ਕੜਾਹ ਪ੍ਰਸ਼ਾਦ ਔਰ ਮਿਕਸ ਪਕੌੜੇ ਬਣਾਏ ਆ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਸੀਂ ਅੱਜ ਕੀ ਬਣਾਇਆ। Thank you.